ਇਤੋਂ ਪਾਜੀ ਮੈਨੂੰ ਦਵਾਈ ਦੇ ਕੰਮ ਦੀ ਬੁਲਾਇਆ ਸੀਗਾ ਉਹਨਾਂ ਨੇ ਕੰਮ ਪਾਜੀ ਕਰਦਾ ਸੀਗਾ ਮਤਲਬ ਕਿ ਕਹਿ ਕੇ ਕਰਦੇ ਕੰਮ ਲੈ ਕੇ ਗਏ ਸੀਗਾ ਤਾਂ ਉੱਧਰ ਮੈਨੂੰ ਜੰਗਲ ਦੇ ਏਰੀਆ ਜਿੱਥੇ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗਾ ਦਵਾਈ ਦੇ ਵਿੱਚ ਮੈਂ ਹਫ਼ਤਾ ਰਹੀ ਪਾਜੀ ਉਸ ਤੋਂ ਬਾਅਦ ਉਹਨਾਂ ਨੇ ਮੇਲੇ ਪੇਤਾ ਮਾਸਕਟ ਕਿਹਨੇ ਤੂੰ ਦਵਾਈ ਸੀ ਘਰ ਦਾ ਕੰਮ ਕਰੂੰਗੀ ਮੇਰੇ ਨਾਲ ਧੋਖਾ ਹੋਇਆ ਪਾਜੀ ਤੇ ਚੱਜ ਗਿਆ ਸੀ ਪਾਜੀ ਮੈਡਮਾਂ ਨੂੰ ਪਾਜੀ ਅੱਗੇ ਬਹੁਤ ਮਾੜੇ ਸੀਗੇ ਪਾਜੀ ਸਾਥ ਉੱਥੇ ਉੱਥੇ ਭਾਜੀ ਮੇਰੀ ਕਟਮਾਰ ਵੀ ਕੀਤੀ ਸੀਗੀ ਮਤਲਬ ਕੀ ਘਰ ਵਾਲੇ ਵੀ ਕਟਦੇ ਮਾਰਦੇ ਸੀ ਹੋਰ ਵੀ ਬਹੁਤ ਕੁੜੀਆਂ ਵਾਂ ਜਿਨ੍ਹਾਂ ਦੀ ਕਟਮਾਰ ਕਰਦੇ ਆ ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ ਫਿਰ ਮੈਂ ਸਾਰਾ ਕੁਝ ਆਪਣੇ ਘਰ ਦੇਆਂ ਨੂੰ ਦੱਸਿਆ ਵੀ ਮੰਮੀ ਇੱਦਾਂ ਇੱਦਾਂ ਹੋਈ ਮੈਨਾ ਅਲਰਜੀ ਪ੍ਰੋਬਲਮ ਵੀ ਸੀ ਮਤਲਬ ਕਿੰਨੇ ਜਿਹੜੀਆਂ ਉਹਨਾਂ ਨੇ ਮੈਨੂੰ ਕਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗਾ 벨ਟਾ ਮਾਰ ਮਾਰ ਕੇ ਮੈਨੂੰ ਕਟਮਾਰ ਕੀਤੀ ਜੀ ਉੱਥੇ ਹੈ ਭਾਜੀ ਇਦਾਂ ਦਾ ਗਲਤ ਟਾਰਚਰ ਕਰਦੇ ਹੁੰਦੇ ਲਿਕੇ ਹਾਂਜੀ ਫਿਰ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਿਆ ਸੀ ਫਿਰ ਮੇਰੀ ਉਸ ਤੋਂ ਵੱਧ ਕਟ ਮਾਰ ਵੀ ਨਹੀਂ ਸੀ ਹੋਈ ਫਿਰ ਬਾਕੀਆਂ ਕੁੜੀਆਂ ਦੀ ਕਟ ਮਾਰ ਕਰਦੇ ਸੀ ਹੱਥ ਤੋਂ ਵੱਧ ਕੱਟਦੇ ਸੀ ਉਹ ਤਾਂ ਬਾਬਾ ਜੀ ਤੇ ਰਹੀ ਨਹੀਂ ਹੋਈ ਆ ਵਾਪਸੀ ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀ ਉਹਨਾਂ ਨੇ ਮੈਨੂੰ ਇਹ ਹੀ ਕਿਹਾ ਸੀ ਕਿਹਦੇ ਤੂੰ ਇੰਡੀਆ ਚੱਲੀ ਆ ਮਤਲਬ ਕੀ ਆਪੂ ਧੱਬ ਦੀ ਟਿਕਟ ਸੀਗੇ ਕਹਿੰਦੇ ਨਹੀਂ ਤੂੰ ਇੰਡੀਆ ਚੱਲੀ ਆ ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀ ਆ ਵੀ ਮੈਨੂੰ ਦਵਾਈ ਜ਼ੰਡ ਦੇ ਕੋਲ ਭੇਜਣ ਲੱਗੇ ਸੀ ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ ਉਹ ਕੁੜੀ ਵੀ ਮਤਲਬ ਕਿ ਜ਼ੈਂਟ ਨੇ ਹੀ ਉਹਨੂੰ ਭੇਜਿਆ ਸੀਗਾ ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਰ ਲਾ ਖੋਲਾ ਵੀਰ ਨੂੰ ਇੰਡੀਆ ਨਹੀਂ ਪੱਪਸ ਭੇਜਣਾ ਉਹਨੇ ਮੇਰਾ ਪਿੱਛਾ ਕੀਤਾ ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨਾਂ ਨੇ ਸੀ ਮੈਨੂੰ ਦੇਖਿਆ ਉਹ ਇਹੀ ਸਮਝਾਇਆ ਮੈਂ ਕਿ ਦੇਖ ਮੈਂ ਤਾਂ ਇੱਥੇ ਬਹੁਤ ਮਾੜੇ ਲੱਗਦਾ ਚਾਹਾਂ ਤੂੰ ਨਾ ਕਹਿੰਦੀ ਮੈਂ ਵੀ ਜ਼ੈਂਟ ਦੇ ਘਰ ਫਸੀਆਂ ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗਏ ਤਾਂ ਕਹਿੰਦੀ ਫਿਰ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿ ਚਲੋ ਆਪਾਂ ਦੋਨੋਂ ਜਣੀਆਂ ਇੰਡੀਆ ਚੱਲ ਜੰਨੀਆਂ ਹਾਂ ਹਾਂਜੀ ਫਿਰ ਉਹਨੂੰ ਵੀ ਨਾਲ ਲੈ ਕੇ ਆਏ ਮੈਂ ਕੁੜੀਆਂ ਨੂੰ ਇਹ ਹੀ ਕਹਿਣਾ ਚਾਹਨੀ ਆ ਵੀ ਇੱਥੇ ਅੱਧੀ ਖ ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀ ਕਿ ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ ਤਿੰਨ ਭੈਣਾਂ ਵਾ ਸੀ ਇੱਕ ਮੰਮੀ ਆ ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹ ਕਹਿੰਨੀ ਆ ਵੀ ਕੋਈ ਜਾਉਣਾ ਬਾਹਰ ਬਸੇ ਇੱਧਰ ਹੀ ਰਹੋ ਇੰਡੀਆ ਹੀ ਰਹੋ ਅੱਧੀ ਖਾਣੀ ਹੋ ਜੀਰਾ ਉੱਧਰ ਨਾ ਜਾਓ ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ ਹਾਂਜੀ ਅਫਰੀਕਾ ਦੀਆਂ ਵਾ ਹੋਰ ਵੀ ਕਈ ਮੁੱਲਖਾ ਜੀ ਸਾਰੀਆਂ ਨਾਲ ਇਹ ਕੋਸ਼ਿਸ਼ ਹੁੰਦਾ ਜੋ ਕੁਝ ਮੇਰੇ ਨਾਲ ਹੋਇਆ ਖਾਣ ਪੀਣ ਨੂੰ ਬਾਲੀ ਚਾਲ ਦਿੰਦੇ ਸੀਗੇ ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ ਨਹੀਂ ਤੇ ਨਹੀਂ ਇਹ ਦਵਾਈ ਤੇ ਕੰਨੀ ਸੀ ਮਿਲਦੀ ਜੇ ਬੁਖਾਰ ਵੀ ਹੋ ਜਾਵੇ ਤਾਂ ਕਹਿੰਦੇ ਨੇ ਕਿ ਤੁਸੀਂ ਮਰੀਜ਼ ਆ। ਥੋੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਬਹੁਤ ਵਾਰੀ ਆ ਉਹ ਗੁਰਸੰਗਤਾਂ ਦੇ ਸਾਹਮਣੇ ਖੜੋ ਗਿਆ ਕਿ ਇਹ ਜਿਹੜੇ ਜਣਤਾ ਉਹ ਬਹੁਤ ਗਰੀਬ ਪਰਿਵਾਰਾਂ ਨੂੰ ਆ ਛਾਂ ਵਿੱਚ ਲੈਂਦੇ ਆ ਖਾਸ ਕਰਕੇ ਲੋੜਵੰਦ ਪਰਿਵਾਰ ਦੇ ਬੱਚੇ ਜਿਹੜੇ ਹੈ ਲੜਕੀਆਂ ਨੂੰ ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ। ਇਹ ਜਿਹੜੀ ਲੜਕੀ ਆ ਪਿੰਡ ਨਕੂਦਰ ਦੇ ਕੋਲ ਹੈ ਗਰੀਬ ਪਰਵਾਰ ਤੇ ਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ ਘਰ ਦੇ ਉਹਨਾਂ ਨੇ ਫੈਸਲਾ ਲਿਆ ਕੋਈ ਇਹਨਾਂ ਨੂੰ ਪਿੰਨ ਮੈਦਵਰ ਤੋਂ ਕੋਈ ਇਹਨਾਂ ਦੇ ਲੜਕੀ ਮਿਲੀ ਜਿਹਨੇ ਕਿਹਾ ਕਿ ਜੇ ਤੁਹਾਨੂੰ ਦਵਾਈ ਚ ਭੇਜ ਦਿੰਦੇ ਆ ਤੇਰੀ ਤੇਰੀ ਤੇ 20000 ਤਨਖਾਹ ਹੋਊਗੀ ਤੇ ਇਹਨੇ ਕੋਲ 30000 ਰੁਪਏ ਲਾ ਕੇ ਇਹਨੂੰ ਉਦੋਂ ਵੇਚਦੇ ਪਏ ਤਾਂ ਉਹ ਗੇ ਜਿਹੜੀ ਹੈਗੀ ਟੈਂਕੀ ਲੱਗਦੀ ਹੈ ਥੋੜਾ ਵੀ ਦੇ ਲਵਾ ਕੇ ਉਹ ਉੱਥੇ ਦਵਾਈ ਤਾਂ ਇਹਨਾਂ ਨੂੰ 8 ਦਿਨ ਰੱਖ ਕੇ ਫਿਰ ਇਹਨਾਂ ਵਾਸਤੇ ਲੈ ਕੇ ਮਾਰਕਟ ਨੂੰ ਲਾ ਕੇ ਜਿਹੜਾ ਪਾਸਪੋਰਟ ਤੋਂ ਲੈ ਇਹਨੂੰ ਕਮ ਚ ਜਿਹੜਾ ਹੈਗਾ ਉਹ ਜਿਹੜੇ ਲਾਇਆ ਖਾਣੇ ਪੀਣੇ ਦਾ ਜਿਸ ਤਰ੍ਹਾਂ ਹੁੰਦਾ ਉਦੋਂ ਉਹਨਾਂ ਦਾ ਖਾਣਾ ਹੋਰ ਸੋ ਇਹਨੂੰ ਟੌਰਚਰ ਕਰਦੇ ਨੇ ਸੋਨਮਨ ਦੇ ਘਰਿਆਂ ਨੇ ਇਥੇ ਸੰਪਰਕ ਕੀਤਾ ਕਿ ਤਕਰੀਬਨ 2 ਮਹੀਨੇ ਪਹਿਲਾਂ ਤੇ ਸਾਡੇ ਕੋਲ ਆਏ ਤੁਸੀਂ ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਵਿਦੇਸ਼ ਮੰਤਰਾਲੇ ਨੇ ਕਿਨਾਰੇ ਉਹਨਾਂ ਦੇ ਦੇਸ਼ਕੰਡਾਟਾ ਸੇਫਰ ਤੋਂ ਨਾਲ ਰਕੀਦ ਨਾਲ ਸੰਪਰਕ ਕੀਤਾ ਆਏ ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਤੋਂ ਸੁਭਾਅ ਬਸਾਈ ਹੈ ਸੋ ਸਾਡਾ ਤਾਂ ਕਹਿਣ ਦਾ ਹੀ ਮਕਸਦ ਹੈ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਜਦੋਂ ਤਾਂ ਉਹ ਲੜਕੀਆਂ ਕਿਸੇ ਨੂੰ ਹੰਦਾ ਕੀ ਹੈ ਕਿ ਜਦੋਂ ਇੱਕ ਪਾਸ ਜਾਂਦਾ ਫਿਰ ਦੂਸਰੇ ਨੂੰ ਉਹ ਪਛਾੜ ਦਿੰਦਾ ਤੇ ਆਪ ਕੋਲੋਂ ਜਿੱਥੇ ਛੁੱਟ ਜਾਂਦਾ ਤੇ ਦੂਸਰੇ ਨੂੰ ਉਥੇ ਉਹ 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 ਜਿਹੜਾ ਉਹਦੀ ਜਗ੍ਹਾ ਤੇ ਲੈ ਲੈਂਦੇ ਆ ਤੇ ਇਹੋ ਜਿਹਾ ਕਹਿ ਕਹਾ ਕੇ ਉਥੇ ਜਿਹੜੇ ਹੈਗੇ ਇਹੋ ਜਿਹੇ ਤੁਹਾਨੂੰ ਦਿਖਾ ਕੇ ਵੀ ਤੁਹਾਨੂੰ ਇੰਨੀ ਤਨਖਾਹ ਮਿਲੂਗੀ ਗਰੀਬ ਆਲੋਚ ਚਾਹੁੰਦਾ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ ਦੁਬਈ ਜਾਣ ਵਾਲੀਆਂ ਲੜਕੀਆਂ ਜਿਹੜੇ ਹੈ ਬਿਨਾ ਵਰਕ ਪਰਮਿਟ ਤੋਂ ਬੇਰੇ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ ਏਜੰਟਾਂ ਦੇ ਚਾਸੀ ਵਿੱਚ ਨਹੀਂ ਹੋਣਾ ਚਾਹੀਦਾ ਕਿਉਂਕਿ ਏਜੰਟ ਕਹਿੰਦੇ ਕੁਛ ਕਰਦੇ ਕੁਛ ਜਦੋਂ ਇੱਥੇ ਬੱਚਾ ਫਸ ਜਾਂਦਾ ਤਹਰੇ ਤੇ ਪਰਿਵਾਰ ਵਾਸਤੇ ਜਿਹੜੇ ਪਹਿਲਾਂ ਹੀ ਗਰੀਬ ਹੁੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜਿਨੀਆਂ ਵੀ ਸਾਡੀਆਂ ਅਜੀਬੀਆਂ ਮਾਰਕਟ ਜਾਇਨਾ ਬਰਬ ਮੁਲਕਾਂ ਦੇ ਵਿੱਚ ਜਾਣ ਨੂੰ ਜਾਣਾ ਚਾਹਦੇ ਹੋ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਬਿਨਾ ਨਾ ਜਾਣ ਕਿਉਂਕਿ ਇੱਥੇ ਬਹੁਤ ਕੁਝ ਕਰੀਏ ਪਹਿਲਾਂ ਹੀ ਬਹੁਤ ਚੱਕੀਆਂ ਹੋ ਚੁੱਕੀਆਂ ਹੋਈਆਂ ਇਹਦੇ ਵਿੱਚ ਦੁਬਈ ਚਲ ਜਾ ਕੇ ਫਿਰ ਹੋਰ ਮੁਲਕਾਂ ਦੇ ਵਿੱਚ ਭਸਾ ਦਿੱਤਾ ਜਾਂਦਾ। ਸੋ ਇਹ ਜਿਹੜੇ ਏਜੰਟ ਬਹੁਤ ਛੋਟੇ-ਛੋਟੇ ਪੈਸੇ ਖਾਤਰ ਕਿਸੇ ਗਰੀਬ ਦਾ ਸ਼ੋਸ਼ਣ ਕਰਦੇ। ਸੋ ਇਹਨੂੰ ਤੋਂ ਬਚੋ ਜੇ ਜਾਣਾ ਵੀ ਹੈ ਕਿਤੇ ਤੇ ਵਰਕ ਪਰਮਿਟ ਦੇ ਰਾਹੀਂ ਜਾਓ ਤਾਂ ਕਿ ਉਹਦੀ ਸਰਕਾਰ ਵੀ ਜਿਹੜੀ ਹੈ ਉਹ ਤੇ ਜ਼ਿੰਮੇਵਾਰੀ ਲੀ। ਸੋ ਇਹ ਬਹੁਤ ਵੱਡੀ ਜਿਹੜੀ ਇੱਕ ਅਸਤੀ ਹੈ। ਇਹੋ ਜਿਹੇ ਜਦੋਂ ਕੇਸ ਆਉਂਦੇ ਆ ਪਰਿਵਾਰ ਵਾਸਤੇ ਬੜਾ ਦੁਖਦਾਈ ਹੁੰਦਾ। ਉਹਦੇ ਬੱਚਾ ਬਾਹਰ ਜਾ ਕੇ ਫਸਦੇ ਹੁੰਦੇ। ਤੁਹਾਦਾਂ ਉੱਤੇ ਇਹਨਾਂ ਜੋਰ ਨਹੀਂ ਚੱਲਦਾ ਹੁੰਦਾ ਕਿ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਵੀ ਜਿਹੜੀ ਮੈਸੀ ਆ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਉਂਦੇ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਦਤਨਾ ਸਤਿਕਾਰ ਵਿੱਚ ਬੱਚੀ ਵਾਪਸਾਈ ਤੁਸੀਂ ਬੇਨਤੀ ਵੀ ਕਰਾਂਗੇ ਕਿ ਇਹੋ ਜਿਹੇ ਇੰਡੈਂਟ ਟੂ ਜ਼ਰੂਰ ਹੋਵੇ